सर, ऑन ड्यूटी एक्सीडेंट हुआ है। पुलिस वालों ने हमें बोला कि वो बत्ती में है, लेकिन यही पड़ा मेरा बाप।
हाँ, होम गार्ड में थे।
दोनों होम
और दोनों होम गार्ड ये गए हैं, कोई सरकारी मुलाजिम नहीं गया।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਅਕਸਰ ਪੁਲਿਸ ਮਹਿਕਮੇ ਨੂੰ ਭੰਡਿਆ ਤਾਂ ਜ਼ਰੂਰ ਜਾਂਦਾ ਹੈ, ਖਬਰਾਂ ਤੁਸੀਂ ਵੇਖਦੇ ਰਹਿੰਦੇ ਹੋ, ਲੇਕਿਨ ਕੀ ਆਪਾਂ ਸੋਚ ਸਕਦੇ ਹਾਂ ਕਿ ਪੁਲਿਸ ਮਹਿਕਮੇ ਦੀ ਜਿਹੜੀ ਨੌਕਰੀ ਹੈ ਕਿੰਨੀ ਜੋਖਮ ਭਰੀ ਹੈ? ਕਿਸ ਤਰ੍ਹਾਂ ਪੁਲਿਸ ਮਹਿਕਮਾ ਸਾਡੇ ਵਾਸਤੇ ਦਿਨ ਰਾਤ ਸੇਵਾ ਵਿੱਚ ਲੱਗਿਆ ਰਹਿੰਦਾ ਹੈ। ਜੇਕਰ ਗੱਲ ਕੀਤੀ ਜਾਵੇ, ਰਾਤਾਂ ਨੂੰ ਜਦੋਂ ਅਸੀਂ ਬੜੇ ਆਰਾਮ ਨਾਲ ਆਪਣੇ ਘਰਾਂ ਵਿੱਚ ਸੁੱਤੇ ਹੋਏ ਹੁੰਦੇ ਹਾਂ ਤਾਂ ਉਸ ਵੇਲੇ ਰਾਤ ਨੂੰ ਪੁਲਿਸ ਹੀ ਬਾਹਰ ਗਸ਼ਤ ਮਾਰ ਕੇ ਸਾਨੂੰ ਮਹਿਫੂਜ਼ ਰੱਖਦੀ ਹੈ। ਜੇਕਰ ਪੁਲਿਸ ਰਾਤ ਨੂੰ ਬਾਹਰ ਗਸ਼ਤ ਕਰਦੀ ਹੈ, ਉਹਨਾਂ ਗਤੀਵਿਧੀਆਂ ਉੱਪਰ ਧਿਆਨ ਰੱਖਦੀ ਹੈ, ਜਿੱਥੇ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਪੁਲਿਸ ਉੱਥੇ ਪਹੁੰਚਦੀ ਹੈ, ਤਾਂ ਪੁਲਿਸ ਦੀ ਨੌਕਰੀ ਦੇ ਵਿੱਚ ਜੋਖਮ ਵੀ ਨੇ। ਇਸੇ ਤਰ੍ਹਾਂ DERA BASSI ਤੋਂ ਖਬਰ ਆਈ ਹੈ ਮੰਦਭਾਗੀ, ਜਿੱਥੇ ਰਾਤ ਵੇਲੇ ਦੋ ਪੁਲਿਸ ਕਰਮਚਾਰੀਆਂ ਦੇ ਉੱਪਰ ਤੇਜ਼ ਰਫ਼ਤਾਰ ਟਰੱਕ ਨੇ ਕਹਿਰ ਵਰਪਾ ਦਿੱਤਾ। ਤੁਹਾਨੂੰ ਦੱਸ ਦਈਏ ਕਿ ਦੋ ਪੁਲਿਸ ਕਰਮਚਾਰੀ ਹੋਮਗਾਰਡ ਦੇ ਮੁਲਾਜ਼ਮ ਸਨ, ਜੋ ਡਿਊਟੀ ਦੌਰਾਨ ਰਾਤ ਨੂੰ ਬਰਵਾਲਾ ਰੋਡ ਦੇ ਉੱਪਰ ਤੇਜ਼ ਰਫ਼ਤਾਰ ਟਰੱਕ ਇਹਨਾਂ ਉੱਪਰੋਂ ਦੀ ਲੰਘ ਗਿਆ। ਇਹਨਾਂ ਨਾਲ ਟੱਕਰ ਮਾਰਦਾ ਭਿਆਨਕ ਤੇ ਟੱਕਰ ਦੇ ਵਿੱਚ ਇਹਨਾਂ ਦੋਨਾਂ ਨੌਜਵਾਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਤੇ ਪਹੁ- ਹਸਪਤਾਲ ਪਹੁੰਚਾ ਕੇ ਜਿਸ ਵੇਲੇ ਇਹਨਾਂ ਨੂੰ ਡਾਕਟਰ ਦੇਖਦਾ ਤੇ ਉਹ ਮ੍ਰਿਤ ਘੋਸ਼ਿਤ ਕਰ ਦਿੰਦਾ। ਉਹ ਕਹਿ ਦਿੰਦਾ ਕਿ ਇਹਨਾਂ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ ਸੀ। ਇਸ ਖਬਰ ਤੋਂ ਬਾਅਦ ਜਿੱਥੇ ਪੂਰੇ ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ, ਰੋ ਰੋ ਕੇ ਬੁਰਾ ਹਾਲ ਹੈ, ਦੂਜੇ ਪਾਸੇ ਪੁਲਿਸ ਮਹਿਕਮਾ ਟਰੱਕ ਨੂੰ ਤਾਂ ਕਾਬੂ ਕਰ ਲੈਂਦਾ ਤੇ ਨਾਲ ਹੀ ਜਿਹੜਾ ਡਰਾਈਵਰ ਹੈ ਉਸ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀਆਂ ਕਰ ਰਿਹਾ, ਧਿਆਨ ਦੇ ਰਿਹਾ। ਤੇ ਕੀ ਕੁਝ ਕਿਹਾ ਇਸ ਉੱਪਰ ਪੁਲਿਸ ਅਧਿਕਾਰੀਆਂ ਨੇ, ਆਓ ਤੁਸੀਂ ਵੀ ਸੁਣੋ।
ਇਕੱਠਾ ਹੀ ਕਰ।
ਮੈਮ, ਰਾਤੀ ਇੱਕ ਐਕਸੀਡੈਂਟ ਹੋਇਆ, ਕੀ ਮਸਲਾ ਹੈ ਜੀ ਇਹ?
ਦੇਖੋ, ਰਾਤੀ ਸਾਡੇ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ। ਸਾਡੇ ਦੋ ਹੋਮਗਾਰਡ ਦੇ ਜਵਾਨ ਪੀਐਚਜੀ ਹਰੀ ਸਿੰਘ ਅਤੇ ਪੀਐਚਜੀ ਜਸਮੀਰ ਸਿੰਘ ਡਿਊਟੀ ਤੇ ਸੀ ਬੜਵਾਲਾ ਰੋਡ ਤੇ, ਤੇ ਅੱਗਿਓਂ ਦੀ ਇੱਕ ਟਰੱਕ ਦੇ ਨਾਲ ਹੈਡ ਔਨ ਕੋਲੀਜਨ ਹੋਈ ਹੈ, ਜਿਹਦੇ ਕਾਰਨ ਉਹਨਾਂ ਨੂੰ ਕਾਫੀ ਹੈਡ ਇੰਜਰੀ ਸੀਵੀਅਰ ਉਹਨਾਂ ਨੇ ਸਸਟੇਨ ਕੀਤੀਆਂ ਅਤੇ ਜਦ ਉਹਨਾਂ ਨੂੰ ਐਸਡੀਐਚ ਹਸਪੀਟਲ DERA BASSI ਲੈ ਕੇ ਗਏ ਤੇ ਉਹ ਬਰੋਡ ਡੈਡ ਸੀ। ਹਾਲ ਦੀ ਘੜੀ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ। ਟਰੱਕ ਵੀ ਕਾਬੂ ਹੋ ਚੁੱਕਾ ਹੈ ਅਤੇ ਇਹਨਾਂ ਦੀ ਕ੍ਰੀਮੇਸ਼ਨ ਕੀਤੀ ਜਾਵੇਗੀ ਵਿਦ ਫੁੱਲ ਆਨਰਸ।
ਮੈਮ, ਕੋਈ ਡਰਾਈਵਰ ਵਗੈਰਾ ਵੀ ਅਰੈਸਟ ਕੀਤੇ ਹੈ?
ਅਜੇ ਸਾਰੀ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ। ਜਿਵੇਂ ਮੈਂ ਕਿਹਾ ਕਿ ਇਹ ਕੱਲ੍ਹ ਅੱਜ ਸਵੇਰੇ ਇੱਕ ਦੋ ਵਜੇ ਅ, ਇਹ ਇਨਸੀਡੈਂਟ ਹੋਇਆ ਹੈ ਤੇ ਜਿਵੇਂ ਬਣਦੀ ਕਾਰਵਾਈ ਹੈਗੀ ਆ, ਉਹਦੇ ਸੰਬੰਧੀ ਤੁਹਾਨੂੰ ਅਪਡੇਟ ਕੀਤਾ ਜਾਵੇਗਾ।